ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਸਿੱਖ ਲੋਕ ਲਹਿਰ ਵਿੱਚ ਬਹੁਤ ਬਦਲਾਅ ਆਇਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਸਨ। ਆਪ ਨੇ ਅਕਾਲ ਤਖਤ ਸਾਹਿਬ ਕਾਇਮ ਕਰਕੇ ਵੀਰ ਰਸੀ ਵਾਰਾਂ ਸੁਣਾ ਕੇ ਸਿੱਖਾਂ ਵਿੱਚ ਵੀਰ ਰਸ ਪੈਦਾ ਕਰ ਦਿੱਤਾ, ਜਿਸ ਦੇ ਫਲਸਰੂਪ ਸਿੱਖ ਕੌਮ ਨੇ ਸੰਤ, ਸਿਪਾਹੀ, ਧਰਮੀ ਯੋਧਿਆਂ ਦਾ ਰੂਪ ਧਾਰਨ ਕਰ ਲਿਆ। ਗੁਰਗੱਦੀ ਤੇ ਬੈਠਦਿਆਂ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਹੁਕਮ ਕੀਤਾ ਕਿ ਜੋ ਵੀ ਗੁਰੂ ਘਰ ਦਰਸ਼ਨ ਲਈ ਆਵੇ, ਸ਼ਸਤਰਾਂ ਤੇ ਘੋੜਿਆਂ ਦੀ ਭੇਟਾ ਲੈ ਕੇ ਆਵੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਹਿਲੀ ਸਿੱਖ ਫੌਜ ਦੀ ਨੀਂਹ ਰੱਖੀ, ਜਿਸ ਵਿੱਚ ਬਵੰਜਾ ਜਵਾਨ ਸਨ, ਜੋ ਹਰ ਸਮੇਂ ਗੁਰੂ ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਸਨ। ਇਸ ਤੋਂ ਬਾਅਦ ਮਾਝੇ, ਮਾਲਵੇ ਤੇ ਦੁਆਬੇ ਦੇ ਪੰਜ ਸੌ ਦੇ ਲਗਭਗ ਬਹਾਦਰ ਸੂਰਬੀਰ ਧਰਮ ਦੀ ਖਾਤਰ ਹਿੱਕਾਂ ਤਾਣ ਕੇ ਮਰ ਮਿਟਣ ਲਈ ਤਿਆਰ ਬਰ ਤਿਆਰ ਹੋ ਕੇ ਫੌਜ ਵਿੱਚ ਸ਼ਾਮਲ ਹੋਏ। ਇਸ ਪੰਜ ਸੌ ਜਵਾਨਾਂ ਦੀ ਫੌਜ ਨੂੰ ਗੁਰੂ ਮਹਾਰਾਜ ਨੇ ਪੰਜ ਜਥਿਆਂ ਵਿੱਚ ਵੰਡਿਆ ਸੀ। ਪਹਿਲੇ ਜਥੇਦਾਰ ਭਾਈ ਬਿਧੀ ਚੰਦ ਜੀ, ਦੂਸਰੇ ਭਾਈ ਪਰਾਗਾ ਜੀ, ਤੀਸਰੇ ਭਾਈ ਜੇਠਾ ਜੀ, ਚੌਥੇ ਭਾਈ ਪਿਆਰਾ ਜੀ ਤੇ ਪੰਜਵੇਂ ਭਾਈ ਲੰਗਾਹ ਜੀ ਸਨ। ਇਸ ਫੌਜ ਦੇ ਯੋਧੇ ਤਨਖਾਹ ਵਾਸਤੇ ਕੰਮ ਨਹੀਂ ਸੀ ਕਰਦੇ। ਇਹ ਸਗੋਂ ਜ਼ੁਲਮ ਦੇ ਟਾਕਰੇ ਵਾਸਤੇ, ਮਜ਼ਲੂਮ ਦੀ ਰੱਖਿਆ ਵਾਸਤੇ, ਧਰਮ ਦੀ ਖਾਤਰ ਸੀਸ ਵਾਰਨ ਵਾਸਤੇ ਹਰ ਸਮੇਂ ਤਿਆਰ ਬਰ ਤਿਆਰ ਰਹਿੰਦੇ ਸਨ।